ਬਾਈ ਅਗਸਤ ਦਾ ਸੂਰਜ ਸਾਡੇ ਲਈ ਇੱਕ ਮੰਦਭਾਗੀ ਦੁਖਦਾਇਕ ਖਬਰ ਲੈ ਕੇ ਆਇਆ। ਮਸ਼ਹੂਰ ਕਮੇਡੀਅਨ ਅਦਾਕਾਰ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਜਸਵਿੰਦਰ ਭੱਲਾ ਇੱਕ ਮਹੀਨੇ ਤੋਂ ਬਿਮਾਰ ਸਨ ਤੇ ਉਹਨਾਂ ਨੇ ਅੱਜ ਜਿਹੜਾ ਆਪਣੇ ਜ਼ਿੰਦਗੀ ਦੇ ਆਖਰੀ ਸਾਹ ਲਏ। ਜਸਵਿੰਦਰ ਭੱਲਾ ਬਾਰੇ ਕੌਣ ਨਹੀਂ ਜਾਣਦਾ? ਜਸਵਿੰਦਰ ਭੱਲਾ ਦੀ ਕਲਾਕਾਰੀ, ਉਹਨਾਂ ਦਾ ਵਿਅੰਗ ਕੱਸਣਾ, ਇਹ ਸਾਰੇ ਇਸ ਤੋਂ ਬਾਖੂਬੀ ਜਾਣਕਾਰ ਨੇ। ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਬਾਈ ਅਗਸਤ ਦੀ ਸਵੇਰ ਇੱਕ ਕੁਲਹਿਣੀ ਸਵੇਰ ਸਾਬਤ ਹੋਈ ਹੈ ਪੰਜਾਬ ਦੇ ਲਈ ਤੇ ਖਾਸ ਕਰਕੇ ਪੰਜਾਬ ਦੇ ਮਨੋਰੰਜਨ ਜਗਤ ਦੇ ਲਈ, ਇੰਟਰਟੇਨਮੈਂਟ ਇੰਡਸਟਰੀ ਦੇ ਲਈ ਬੜੀ ਮੰਦਭਾਗੀ ਖਬਰ ਹੈ। ਉੱਘੇ ਕਮੇਡੀਅਨ, ਅਦਾਕਾਰ ਤੇ ਇੱਕ ਚੰਗੇ ਅਧਿਆਪਕ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਜੋ ਜਾਣਕਾਰੀ ਇਕੱਤਰ ਹੋਈ ਹੈ ਉਹਦੇ ਹਿਸਾਬ ਦੇ ਨਾਲ ਪੰਜਾਬ ਦੇ ਅਦਾਕਾਰ, ਪੰਜਾਬੀ ਅਦਾਕਾਰ ਕਮੇਡੀਅਨ ਜਸਵਿੰਦਰ ਭੱਲਾ ਦਾ ਅੱਜ ਸਵੇਰੇ ਦੇਹਾਂਤ ਹੋ ਗਿਆ। ਪਤਾ ਲੱਗਿਆ ਕਿ ਕਈ ਦਿਨਾਂ ਤੋਂ ਬਿਮਾਰ ਸਨ, ਬੇਹੱਦ ਬਿਮਾਰ ਸਨ, ਜਿਸ ਕਾਰਨ ਉਹਨਾਂ ਦਾ ਮੋਹਾਲੀ ਦੇ ਫੋਰਸ ਹਸਪਤਾਲ 'ਚ ਇਲਾਜ ਚੱਲ ਰਿਹਾ ਸੀ। ਹਾਸਲ ਖਬਰ ਹੋਣ ਤੱਕ ਉਹਨਾਂ ਦਾ ਜਿਹੜਾ ਦੇਹਾਂਤ ਹੈ ਉਹ ਸਵੇਰੇ ਦੱਸਿਆ ਜਾਂਦਾ ਹੋਇਆ। ਉਹਨਾਂ ਦੀ ਉਮਰ ਪੈਂਹਠ ਸਾਲ ਸੀ ਤੇ ਉਹਨਾਂ ਨੇ ਪੈਂਹਠ ਸਾਲ ਦੀ ਉਮਰ 'ਚ ਆਖਰੀ ਸਾਹ ਲਏ। ਜਾਣਕਾਰੀ ਅਨੁਸਾਰ ਉਹਨਾਂ ਦਾ ਅੰਤਿਮ ਸੰਸਕਾਰ ਭਲਕੇ ਯਾਨੀ ਕਿ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਬਲਿੰਗੀ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ। ਉਹਨਾਂ ਦੀ ਦੇ ਅੰਤਿਮ ਦਰਸ਼ਨਾਂ ਲਈ ਵੱਡੀ ਗਿਣਤੀ ਵਿੱਚ ਲੋਕਾਂ ਤੇ ਕਲਾਕਾਰਾਂ ਦੇ ਇਕੱਠੇ ਹੋਣ ਦੀ ਉਮੀਦ ਹੈ। ਚਾਚਾ ਚਤਰਾ ਕਿਰਦਾਰ ਨਾਲ ਮਸ਼ਹੂਰ ਹੋਣ ਵਾਲੇ ਤੇ ਸਾਰਿਆਂ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਦੇ ਦੇਹਾਂਤ ਦੀ ਖਬਰ ਸੁਣ ਕੇ ਪੰਜਾਬੀ ਫਿਲਮੀ ਜਗਤ 'ਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਜਸਵਿੰਦਰ ਭੱਲਾ ਨੇ ਆਪਣੀ ਵਿਲੱਖਣ ਸ਼ੈਲੀ ਅਤੇ ਯਾਦਗਾਰੀ ਕਿਰਦਾਰਾਂ ਨਾਲ ਪੰਜਾਬੀ ਮਨੋਰੰਜਨ ਜਗਤ 'ਤੇ ਇੱਕ ਅਮਿੱਟ ਛਾਪ ਛੱਡੀ ਹੈ। ਜਸਵਿੰਦਰ ਭੱਲਾ ਪੰਜਾਬੀ ਸਿਨੇਮੇ ਵਿੱਚ ਉਹਨਾਂ ਸਿਤਾਰਿਆਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਕਮੇਡੀ ਨੂੰ ਨਵੀਆਂ ਉਚਾਈਆਂ ਤੱਕ ਪਹੁੰਚਾਇਆ। ਉਹਨਾਂ ਨੇ ਕਾਮਿਕ ਟਾਈਮਿੰਗ, ਸਾਦਗੀ ਅਤੇ ਵਿੰਗ ਨਾਲ ਭਰੇ ਸੰਵਾਦ ਨੇ ਸਾਰੇ ਵਰਗਾਂ ਤੇ ਦਰਸ਼ਕਾਂ ਨੂੰ ਆਪਣੇ ਵੱਲ ਖਿੱਚਿਆ। ਖਾਸ ਕਰਕੇ ਉਹਨਾਂ ਵੱਲੋਂ ਪਰ ਬਣਾਏ ਜਾਂਦੇ ਛਣਕਾਟਾ ਪ੍ਰੋਗਰਾਮ ਪੰਜਾਬੀਆਂ ਦੇ ਲਈ ਬੜੇ ਅਹਿਮ ਰਹੇ। ਪੰਜਾਬੀ ਬੜੇ ਇੰਤਜ਼ਾਰ ਕਰਦੇ ਸੀ ਕਿ ਛਣਕਾਟਾ ਆਉਣ ਵਾਲਾ ਹੈ, ਇਸ ਸਾਲ ਦਾ ਛਣਕਾਟਾ ਆਊਗਾ, ਚਾਚਾ ਚਤਰਾ ਕਿਹੜੇ ਕੋਕੇ ਜੜਦਾ ਹੈ, ਇਹ ਵੇਖਣਾ ਹੁੰਦਾ ਸੀ। ਲੋਕ ਵੇਖਣ ਤੋਂ ਵੀ ਜ਼ਿਆਦਾ ਲੋਕ ਸੁਣਦੇ ਸੀ, ਕੈਸਟਾਂ ਦੇ ਵਿੱਚ ਸੁਣਿਆ ਜਾਂਦਾ ਸੀ। ਜਸਵਿੰਦਰ ਭੱਲਾ ਉਸ ਦੌਰ ਦੇ ਕਮੇਡੀਅਨ ਸਨ। ਬੜੀ ਦੁਖਦਾਇਕ ਜਿਹੜੀ ਖਬਰ ਹੈ ਉਹ ਪਹੁੰਚੀ ਹੈ ਸਾਡੇ ਲਈ, ਉਦੋਂ ਵੀ ਜ਼ਿਆਦਾ ਦੁਖਦਾਇਕ ਹੈ ਕਿਉਂਕਿ
ਤਹਿਸੀਲਾਂ ਦਾ ਜਿਹੜਾ।
ਕਿਉਂਕਿ ਜਸਵਿੰਦਰ ਭੱਲਾ ਦੇ ਸੁਪੁੱਤਰ ਪੁਖਰਾਜ ਭੱਲਾ ਮੇਰੇ ਸਹਿਪਾਠੀ ਸੀ। ਅਸੀਂ ਇੱਕੋ ਜਮਾਤ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਮੀਡੀਆ ਸੈਂਟਰ ਤੋਂ ਪੜ੍ਹਾਈ ਕੀਤੀ ਤੇ ਉਹਨਾਂ ਨੇ ਵੀ ਆਪਣੇ ਪਿਓ ਦੇ ਵਾਂਗੂ, ਆਪਣੇ ਪਿਤਾ ਦੇ ਵਾਂਗੂ ਫਿਲਮ ਜਗਤ ਦੇ ਵਿੱਚ ਪੜ੍ਹਾਈ ਵੀ ਕੀਤੀ ਤੇ ਉਸ ਤੋਂ ਬਾਅਦ ਚੰਗੇ ਜਾਂ ਜਿਹੜੀ ਕਲਾਕਾਰੀ ਹੈ, ਅਦਾਕਾਰੀ ਹੈ, ਉਹ ਵੀ ਕੀਤੀ। ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅੱਜ ਅਲਵਿਦਾ ਆਖ ਗਏ ਨੇ। ਸਾਡੀਆਂ ਸੰਵੇਦਨਾਵਾਂ ਪਰਿਵਾਰ ਦੇ ਨਾਲ, ਖਾਸ ਕਰਕੇ ਪੁਖਰਾਜ ਭੱਲਾ ਦੇ ਨਾਲ, ਜਿਨ੍ਹਾਂ ਨੇ ਆਪਣੇ ਇਸ ਜਦੋਂ ਉਹਨਾਂ ਨੂੰ ਜਸਵਿੰਦਰ ਭੱਲਾ ਦੀ ਬੜੀ ਸਖਤ ਲੋੜ ਸੀ। ਜਸਵਿੰਦਰ ਭੱਲਾ ਜਿਹੜੇ ਹੈ ਉਹ ਉਹਨਾਂ ਦੇ ਲਈ ਇਸ ਵੇਲੇ ਮਾਰਗਦਰਸ਼ਕ ਸੀ ਤੇ ਇੱਕ ਚੰਗੇ ਅਧਿਆਪਕ ਦੇ ਤੌਰ ਤੇ ਵੀ ਜਸਵਿੰਦਰ ਭੱਲਾ ਉਹਨਾਂ ਦੇ ਨਾਲ ਵਿਚਰਦੇ ਸੀ। ਕੁੱਲ ਮਿਲਾ ਕੇ ਜਸਵਿੰਦਰ ਭੱਲਾ ਦਾ ਇਸ ਦੁਨੀਆ ਤੋਂ ਚਲੇ ਜਾਣਾ ਆਪਣੇ ਆਪ ਦੇ ਵਿੱਚ ਇੱਕ ਫਿਲਮੀ ਜਗਤ ਦੇ ਲਈ ਤਾਂ ਘਾਟਾ ਹੈ ਹੀ ਹੈ, ਸਮੁੱਚੇ ਪੰਜਾਬੀਆਂ ਦੇ ਲਈ ਵੀ ਘਾਟਾ ਹੈ, ਕਿਉਂਕਿ ਜਸਵਿੰਦਰ ਭੱਲਾ ਨੇ ਸਮਾਜਿਕ ਕੁਰੀਤੀਆਂ ਜਿੱਥੇ ਹਾਸਾ ਡਾਠਾ ਵੀ ਕੀਤਾ, ਉੱਥੇ ਆਪਣੇ ਹਾਸੇ ਡਾਠੇ ਦੇ ਨਾਲ ਸਮਾਜਿਕ ਕੁਰੀਤੀਆਂ, ਸਮਾਜ ਦੇ ਵਿੱਚ ਚੰਗੀਆਂ ਗੱਲਾਂ ਨੂੰ ਉਜਾਗਰ ਕੀਤਾ ਤੇ ਕੁਰੀਤੀਆਂ ਨੂੰ ਉਜਾਗਰ ਕਰਕੇ ਉਹਨਾਂ ਤੋਂ ਲਾਂਭੇ ਹੋਣ ਦੀ, ਉਹਨਾਂ ਤੋਂ ਪਰਾਂ ਹਟਣ ਦੀ ਗੱਲ ਕੀਤੀ, ਸਿਆਸੀ ਵਿੰਗ ਕੀਤਾ ਤੇ ਲੋਕਾਂ ਨੂੰ ਹਸਾਇਆ। ਜਿੰਨੀ ਕੁ ਉਹਨਾਂ ਦੀ ਕਮੇਡੀ ਦੇਖਣ ਨੂੰ ਮਿਲੀ, ਉਹਨਾਂ ਨੇ ਦੂਜੇ ਪਾਸੇ ਜਾਂਦਿਆਂ ਹੋਇਆਂ ਜਿਹੜੀ ਕਹਿੰਦੇ ਆ ਕਿ ਦੂਹਰੇ ਅਰਥਾਂ ਵਾਲੀ ਕਮੇਡੀ ਆ, ਉਹ ਤੋਂ ਪਰਹੇਜ਼ ਕੀਤਾ ਤੇ ਬਹੁਤ ਹੱਦ ਤੱਕ ਸਾਫ਼ ਸੁਥਰੀ ਕਮੇਡੀ ਕਰਨ ਦੀ ਕੋਸ਼ਿਸ਼ ਕੀਤੀ। ਅਦਾਕਾਰੀ ਵੀ ਉਹਨਾਂ ਦੀ ਬਾਕਮਾਲ ਸੀ ਤੇ ਉਹ ਇੱਕ ਚੰਗੇ ਅਧਿਆਪਕ ਵੀ ਸੀ। ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅਧਿਆਪਨ ਦਾ ਕਿੱਤਾ ਕਰਦੇ ਰਹੇ। ਉਹ ਇੱਕ ਚੰਗੇ ਅਧਿਆਪਕ ਵੀ ਸੀ। ਮਿੱਠੀ ਬੋਲੀ ਤੇ ਪੰਜਾਬ ਦੇ ਪੰਜਾਬੀ ਪ੍ਰਤੀ ਉਹਨਾਂ ਦਾ ਲਗਾਅ ਕਿਸ ਤੋਂ ਲੁਕਿਆ ਹੋਇਆ ਨਹੀਂ ਹੈ। ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਆਤਮਾ ਹੈ ਉਹਨੂੰ ਸ਼ਾਂਤੀ ਮਿਲੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇ। ਪਰ ਇਹ ਖਬਰ ਕਾਫੀ ਦੁਖਦਾਈ ਹੈ ਸਾਡੇ ਸਾਰਿਆਂ ਦੇ ਲਈ।